ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਾਨਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਗੁਰੂ ਰਾਮਦਾਸ ਸਾਹਿਬ ਪ੍ਰਮੁੱਖ ਤੌਰ ਤੇ ਪ੍ਰਮਾਤਮਾ ਦੇ ਨਾਮ ਦੀ ਗੱਲ ਕਰਦੇ ਨੇ, ਪਰ ਇੱਕ ਬੜੀ ਹੀ ਹਟਵੀਂ ਗੱਲ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਮਾਂ ਨੂੰ ਪ੍ਰਮਾਤਮਾ ਬਾਂਝ ਹੀ ਕਰ ਦਿਆ ਕਰੇ। ਇਹਨੂੰ ਆਪਾਂ ਮਿਹਣਾ ਸਮਝੀਏ ਜਾਂ ਬਦਦੁਆ ਸਮਝੀਏ, ਪਰ ਇਹ ਗੱਲ ਗੁਰੂ ਸਾਹਿਬ ਨੇ ਕਿਹਨਾਂ ਦੀ ਮਾਂ ਲਈ ਆਖੀ, ਕਿਉਂ ਆਖੀ, ਇਹ ਸਾਰਾ ਆਪਾਂ ਵਿਸਥਾਰ ਦੇ ਵਿੱਚ ਜਾਣਾਂਗੇ। ਆਓ ਸ਼ੁਰੂਆਤ ਕਰੀਏ। ਜੈਤਸਰੀ ਮਹਿਲਾ ਚੌਥਾ। ਹਮ ਬਾਰਕ ਕਛੂ ਨ ਜਾਣੈ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਣਾ। ਹੇ ਪ੍ਰਭੂ, ਅਸੀਂ ਤੇਰੇ ਅਣਜਾਣ ਮੂਰਖ ਬੱਚੇ ਹਾਂ, ਤੇਰੇ ਮੂਰਖ ਮੁਗਧ ਇਆਨਾ। ਹਮ ਬਾਰਕ ਕਛੂ ਨਾ ਜਾਣੈ ਗਤ ਮਿਤ, ਤੇਰੇ ਅਣਜਾਣ ਬੱਚੇ ਹਾਂ, ਅਸੀਂ ਨਹੀਂ ਜਾਣ ਸਕਦੇ ਕਿ ਤੂੰ ਕਿਹੋ ਜਿਹਾ ਹੈ, ਤੂੰ ਕਿੱਡਾ ਵੱਡਾ ਹੈ। ਹੇ ਹਰੀ, ਮਿਹਰ ਕਰਕੇ ਮੈਨੂੰ ਚੰਗੀ ਅਕਲ ਦੇ, ਮੈਨੂੰ ਮੂਰਖ ਨੂੰ ਸਿਆਣਾ ਬਣਾ ਲੈ। ਇੱਕ ਅਰਦਾਸ ਬੇਨਤੀ ਤੋਂ ਗੁਰੂ ਸਾਹਿਬ ਇਸ ਅੰਗ ਦੀ ਗੁਰਬਾਣੀ ਦੀ ਸ਼ੁਰੂਆਤ ਕਰਦੇ ਨੇ। ਮੇਰਾ ਮਨ ਆਲਸੀਆ ਉਘਲਾਨਾ, ਹਰ ਹਰ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ। ਰਹਾਉ। ਹੇ ਭਾਈ, ਮੇਰਾ ਮਨ ਆਲਸੀ ਹੈ, ਸੁਸਤ ਹੈ, ਇਹ ਮਾਇਆ ਦੀ ਨੀਂਦ ਸੌਂ ਗਿਆ ਸੀ, ਫਿਰ ਪ੍ਰਮਾਤਮਾ ਨੇ ਮੈਨੂੰ ਗੁਰੂ ਲਿਆ ਕੇ ਮਿਲਾ ਦਿੱਤਾ। ਹਰ ਹਰ ਆਨ ਮਿਲਾਇਓ ਗੁਰ ਸਾਧੂ, ਤੇ ਮਿਲ ਸਾਧੂ ਕਪਟ ਖੁਲਾਨਾ। ਤੇ ਗੁਰੂ ਨੂੰ ਮਿਲ ਕੇ ਮੇਰੇ ਮਨ ਦੇ ਬੰਦ ਦਰਵਾਜ਼ੇ ਖੁੱਲ੍ਹ ਗਏ, ਕਵਾੜ ਖੁੱਲ੍ਹ ਗਏ। ਗੁਰ ਖਿਨ ਖਿਨ ਪ੍ਰੀਤ ਲਗਾਵੋ ਮੇਰਾ ਹੀਅਰੈ, ਮੇਰੇ ਪ੍ਰੀਤਮ ਨਾਮ ਪਰਾਨਾ। ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ, ਜੋ ਅਮਲੀ ਅਮਲ ਲੁਭਾਨਾ।
ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ ਕਿ ਹੇ ਗੁਰੂ, ਮੇਰੇ ਹਿਰਦੇ ਵਿੱਚ ਪ੍ਰਭੂ ਵਾਸਤੇ ਹਰ ਵੇਲੇ ਦੀ ਪ੍ਰੀਤ ਪੈਦਾ ਕਰ ਦੇ। ਮੇਰੇ ਪ੍ਰੀਤਮ ਪ੍ਰਭੂ ਦਾ ਨਾਮ ਮੇਰੇ ਪ੍ਰਾਣ ਬਣ ਜਾਵਣ। ਹੇ ਮਾਲਕ ਪ੍ਰਭੂ, ਜਿਵੇਂ ਕਿਸੇ ਨਸ਼ੇੜੀ ਨੂੰ ਨਸ਼ੇ ਦੀ ਤੋੜ ਲੱਗਦੀ ਹੈ ਤੇ ਜਦੋਂ ਨਸ਼ਾ ਮਿਲ ਜਾਵੇ ਤਾਂ ਉਸ ਨਸ਼ੇ ਦੇ ਵਿੱਚੋਂ ਖੁਸ਼ ਰਹਿੰਦਾ ਹੈ, ਉਸੇ ਤਰ੍ਹਾਂ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਮੇਰੀ ਜਿੰਦ ਵਿਆਕੁਲ ਹੋ ਜਾਂਦੀ ਹੈ। ਨਸ਼ੇੜੀ ਦੀ ਤੋੜ ਤੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਦ ਦਾ ਵਿਆਕੁਲ ਹੋਣਾ, ਇਹਨਾਂ ਦੇ ਵਿੱਚ ਅੰਤਰ ਤਾਂ ਹੈਗਾ। ਹੁੰਦੇ ਬੇਸ਼ੱਕ ਦੋਨੇ ਹੀ ਵਿਆਕੁਲ ਨੇ, ਪਰ ਉਸ ਵਿਆਕੁਲਤਾ ਦੇ ਵਿੱਚ ਫਰਕ ਹੈ। ਜਿਹੜਾ ਅਸੀਂ ਪ੍ਰਮਾਤਮਾ ਦੇ ਨਾਮ ਤੋਂ ਵਾਂਝੇ ਰਹਿ ਕੇ ਵਿਆਕੁਲ ਹੁੰਨੇ ਆ, ਉਹ ਮਨੁੱਖ ਦੀ ਡਿਫਾਲਟ ਸਟੇਟ ਹੈ। ਮਨੁੱਖ ਦੀ ਬਿਰਤੀ ਹੀ ਇਹ ਹੈ ਕਿ ਉਹ ਸਥਿਰ ਨਹੀਂ ਰਹਿ ਸਕਦਾ, ਉਹਦਾ ਮਨ ਡੋਲਦਾ ਹੀ ਰਹਿੰਦਾ। ਮਨ ਦਾ ਡੋਲਣਾ ਜਿਹੜਾ ਨਾ, ਮਨ ਦਾ ਵਿਆਕੁਲ ਹੋਏ ਰਹਿਣਾ, ਇਹ ਤੇ ਮਨੁੱਖ ਦੀ ਮੁੱਢਲੀ ਬਿਰਤੀ ਹੈ। ਪਰ ਪ੍ਰਮਾਤਮਾ ਦਾ ਨਾਮ ਸਾਡੀ ਇਸ ਮੁੱਢਲੀ ਬਿਰਤੀ ਤੋਂ ਸਾਨੂੰ ਛੁਟਕਾਰਾ ਦਿਵਾਉਂਦਾ ਹੈ। ਸੋ ਜੇਕਰ ਅਸੀਂ ਨਾਮ ਦੇ ਧਾਰਨੀ ਨਹੀਂ ਹਾਂ ਤਾਂ ਅਸੀਂ ਵਿਆਕੁਲ ਹਾਂ। ਇਹ ਗੱਲ ਚੇਤੇ ਬੰਨਿਓ, ਕਿਉਂਕਿ ਇਹ ਅੱਗੇ ਵੀ ਸਾਡੇ ਕੰਮ ਆਏਗੀ ਇਸੇ ਅੰਗ ਦੀ ਗੁਰਬਾਣੀ ਦੀਆਂ ਅਗਲੀਆਂ ਪੰਕਤੀਆਂ ਨੂੰ, ਅਗਲੇ ਸ਼ਬਦ ਨੂੰ ਸਮਝਣ ਦੇ ਵਿੱਚ, ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੀ ਮਨੁੱਖ ਦੀ ਬਿਰਤੀ ਆ ਉਹ ਵਿਆਕੁਲਤਾ ਵਾਲੀ ਹੀ ਹੈ। ਜਿਹੜਾ ਬੰਦਾ ਨਾਮ ਦੇ ਵਿੱਚ ਨਹੀਂ ਜੁੜਿਆ, ਜਿਸ ਦੀ ਪਰਮਾਤਮਾ ਨਾਲ ਪ੍ਰੀਤ ਨਹੀਂ ਪਈ, ਉਹ ਵਿਆਕੁਲ ਹੀ ਹੈ, ਉਹ ਸ਼ਾਂਤ ਨਹੀਂ ਹੈ, ਉਹ ਆਨੰਦਿਤ ਨਹੀਂ ਹੈ। ਬੇਸ਼ੱਕ ਉਹਦੇ ਕੋਲੇ ਦੁਨੀਆ ਭਰ ਦੀ ਧਨ ਦੌਲਤ ਤੇ ਪੈਸਾ ਕਿਉਂ ਨਾ ਹੋਵੇ, ਐਸ਼ੋ ਆਰਾਮ ਦੀ ਜ਼ਿੰਦਗੀ ਕਿਉਂ ਨਾ ਜਿਉਂਦਾ ਹੋਵੇ, ਮਨ ਵਿਆਕੁਲ ਹੈ। ਮਨ ਇੱਕ ਹੀ ਚੀਜ਼ ਦੇ ਨਾਲ ਸ਼ਾਂਤ ਹੁੰਦਾ ਤੇ ਉਹ ਹੈ ਪ੍ਰਮਾਤਮਾ ਦਾ।
ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ। ਤਿਨ ਹਮ ਚਰਨ ਸਰੇਵੈ ਖਿਣ ਖਿਨ, ਜਿਨ ਹਰ ਮੀਠ ਲਗਾਨਾ।
ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਮਾਤਮਾ ਦੇ ਪ੍ਰਤੀ ਪ੍ਰੀਤ ਪੈਦਾ ਹੋ ਜਾਂਦੀ ਹੈ, ਉਹਨਾਂ ਦੇ ਧੁਰ ਦਰਗਾਹ ਤੋਂ ਮਿਲੇ ਚਿਰ ਦੇ ਭਾਗ ਜਾਗ ਪੈਂਦੇ ਹੈ। ਪ੍ਰਮਾਤਮਾ ਦੇ ਨਾਲ ਪ੍ਰੀਤ ਜੁੜਨੀ ਉਸੇ ਦੀ ਹੈ ਜਿਸ ਦੇ ਪ੍ਰਤੀ ਪ੍ਰਮਾਤਮਾ ਨੇ ਇਹ ਨਿਰਧਾਰਤ ਕੀਤਾ ਹੋਇਆ ਕਿ ਇਹਦੀ ਪ੍ਰੀਤ ਮੇਰੇ ਨਾਲ ਜੁੜੇ। ਉਹ ਭਾਗ ਉਹਦੇ ਅੰਦਰ ਹੀ ਹੁੰਦੇ ਹੈ, ਪਰ ਕਿਸੇ ਖਾਸ ਵਕਤ ਤੱਕ ਉਹ ਭਾਗ ਕਹਿ ਲਓ ਕਿ ਸੁੱਤੇ ਰਹਿੰਦੇ ਹੈ। ਫਿਰ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ ਤੇ ਉਹ ਸੁੱਤੇ ਭਾਗ ਜਾਗ ਪੈਂਦੇ ਹੈ।
ਜਿਨ੍ਹਾਂ ਦੀ ਪਰਮਾਤਮਾ ਨਾਲ ਸਾਂਝ ਹੈ, ਧੁਰ ਦਰਗਾਹ ਤੋਂ ਹੀ ਉਹਨਾਂ ਦੇ ਲੇਖਾਂ ਦੇ ਵਿੱਚ ਇਹ ਸਾਂਝ ਲਿਖੀ ਸੀ। ਉਹਨਾਂ ਦਾ ਪਰਮਾਤਮਾ ਨਾਲ ਮੇਲ ਹੋਣਾ ਹੀ ਸੀ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ ਹੈ, ਅਸੀਂ ਹਰ ਵੇਲੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਦੇ ਹਾਂ।
ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਨ ਵਿਛਰਿਆ ਚਿਰੀ ਮਿਲਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ।
ਹੇ ਭਾਈ, ਮੇਰੇ ਮਾਲਕ ਪ੍ਰਭੂ ਨੇ ਜਿਸ ਮਨੁੱਖ ਉੱਤੇ ਮਿਹਰ ਦੀ ਨਿਗਾਹ ਕੀਤੀ, ਜਿਸ ਨੂੰ ਚਿਰ ਦੇ ਵਿਛੜੇ ਹੋਏ ਨੂੰ ਆਪਣੇ ਨਾਲ ਮਿਲਾ ਲਿਆ, ਧੰਨ ਹੈ ਗੁਰੂ, ਧੰਨ ਹੈ ਗੁਰੂ, ਜਿਸ ਨੇ ਉਸ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਪੱਕਾ ਕਰ ਦਿੱਤਾ। ਦਾਸ ਨਾਨਕ ਉਸ ਗੁਰੂ ਤੋਂ ਸਦਾ ਸਦਕੇ ਜਾਂਦਾ ਹੈ।
ਜੈਤਸਰੀ ਮਹਿਲਾ ਚੌਥਾ। ਸਤਿਗੁਰ ਸਾਜਨ ਪੁਰਖ ਵੱਡ ਪਾਇਆ, ਹਰ ਰਸਕ ਰਸਕ ਫਲ ਲਗਿਬਾ। ਮਾਇਆ ਭੁਯੰਗ ਗ੍ਰਸਿਓ ਹੈ ਪ੍ਰਾਣੀ, ਗੁਰ ਬਚਨੀ ਬਿਸ ਕਰ ਕਾਢਬਾ।
ਹੇ ਭਾਈ, ਗੁਰੂ ਸਭਨਾਂ ਦਾ ਸੱਜਣ ਹੈ, ਗੁਰੂ ਮਹਾਂਪੁਰਖ ਹੈ। ਜਿਸ ਮਨੁੱਖ ਨੂੰ ਵੀ ਗੁਰੂ ਮਿਲ ਪੈਂਦਾ ਹੈ, ਉਹ ਮਨੁੱਖ ਫਿਰ ਬੜੇ ਸਵਾਦ ਦੇ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਫਲ ਖਾਣ ਲੱਗ ਪੈਂਦਾ ਹੈ। ਉਹਨੂੰ ਆਪਣੇ ਜੀਵਨ ਦੇ ਪਲ ਪਲ ਵਿੱਚ ਪ੍ਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਹੋਣ ਲੱਗਦਾ ਹੈ। ਮਨੁੱਖ ਨੂੰ ਮਾਇਆ ਸਪਨੀ ਗ੍ਰਸੀ ਰੱਖਦੀ ਹੈ, ਇਹ ਵੀ ਮੁੱਢਲੀ ਬਿਰਤੀ ਹੈ। ਵਿਆਕੁਲਤਾ ਦਾ ਕਾਰਨ ਹੀ ਇਹ ਹੈ। ਜੇ ਮਨੁੱਖ ਦਾ ਮੁੱਢਲਾ ਸੁਭਾਅ ਵਿਆਕੁਲ ਰਹਿਣ ਦਾ ਹੈ ਤਾਂ ਉਹ ਇਸੇ ਕਰਕੇ ਹੈ ਕਿ ਮਾਇਆ ਸਪਨੀ ਨੇ ਉਹਨੂੰ ਗਰਸਿਆ ਹੋਇਆ ਹੈ। ਪਰ ਜਦੋਂ ਅਸੀਂ ਗੁਰੂ ਦੇ ਲੜ ਲੱਗ ਜਾਂਦੇ ਹਾਂ, ਗੁਰੂ ਦੇ ਬਚਨਾਂ ਤੇ ਤੁਰਦੇ ਹਾਂ, ਤਾਂ ਗੁਰੂ ਦੀ ਗੱਲ ਮੰਨਣ ਦੀ ਬਰਕਤ ਨਾਲ, ਗੁਰੂ ਦੇ ਕਹੇ ਅਨੁਸਾਰ ਜਿਉਣ ਦੀ ਬਰਕਤ ਨਾਲ ਪਰਮਾਤਮਾ ਸਾਡੇ ਅੰਦਰੋਂ ਮਾਇਆ ਦੇ ਉਸ ਜ਼ਹਿਰ ਨੂੰ ਕੱਢ ਦਿੰਦਾ ਹੈ।
ਮੇਰਾ ਮਨ ਰਾਮ ਨਾਮ ਰਸ ਲਾਗਿਬਾ, ਹਰ ਕੀਏ ਪਤਿਤ ਪਵਿੱਤਰ ਮਿਲ ਸਾਧ ਗੁਰ। ਹਰ ਨਾਮੈ ਹਰ ਰਸ ਚਾਖਿਬਾ। ਰਹਾਉ।
ਹੇ ਭਾਈ, ਗੁਰੂ ਦੀ ਕਿਰਪਾ ਦੇ ਨਾਲ ਮੇਰਾ ਮਨ ਪਰਮਾਤਮਾ ਦੇ ਨਾਮ ਦੇ ਸਵਾਦ ਵਿੱਚ ਮਗਨ ਹੋ ਗਿਆ ਹੈ। ਸਾਧੂ ਗੁਰੂ ਨੂੰ ਮਿਲ ਕੇ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਦੇ ਨੇ, ਪਰਮਾਤਮਾ ਦਾ ਨਾਮ ਰਸ ਚੱਖਦੇ ਨੇ, ਉਹਨਾਂ ਵਿਕਾਰੀਆਂ ਨੂੰ ਵੀ ਪਰਮਾਤਮਾ ਸੁੱਚੇ ਜੀਵਨ ਵਾਲੇ ਬਣਾ ਲੈਂਦਾ ਹੈ।
ਧੰਨ ਧੰਨ ਵਡ ਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲਿਵ ਉਨ ਮਨ ਲਾਗਵਾ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਹਰ ਨਿਰਮਲ ਨਿਰਮਲ ਗੁਣ ਗਾਇਬਾ।
ਹੇ ਭਾਈ, ਉਹ ਮਨੁੱਖ ਸਲਾਹੁਣ ਯੋਗ ਹੋ ਜਾਂਦਾ ਹੈ, ਵੱਡੀ ਕਿਸਮਤ ਵਾਲਾ ਹੋ ਜਾਂਦਾ ਹੈ ਜਿਸ ਨੂੰ ਗੁਰੂ ਮਿਲ ਪੈਂਦਾ ਹੈ। ਗੁਰੂ ਨੂੰ ਮਿਲ ਕੇ ਉਸ ਦੀ ਸੁਰਤ ਉੱਚੀ ਆਤਮਿਕ ਅਵਸਥਾ ਦੇ ਵਿੱਚ ਟਿਕ ਜਾਂਦੀ ਹੈ। ਨਿੱਤ ਰੋਜ਼ ਦੇ ਉਹਦੇ ਛੋਟੇ-ਛੋਟੇ ਫਿਕਰ ਫਾਕੇ ਜਿਹੜੇ ਆ ਉਹ ਸਾਰੇ ਖਤਮ ਹੋ ਜਾਂਦੇ ਆ। ਜਿਉਂ-ਜਿਉਂ ਉਹ ਪਰਮਾਤਮਾ ਦੇ ਪਵਿੱਤਰ ਕਰਨ ਵਾਲੇ ਗੁਣ ਗਾਉਂਦਾ ਹੈ, ਤਿਉਂ-ਤਿਉਂ ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਦੀ ਜਾਂਦੀ ਹੈ। ਤਿਉਂ-ਤਿਉਂ ਉਹ ਪਰਮਾਤਮਾ ਵੱਲੋਂ ਜੋ ਉਹਨੂੰ ਮਿਲਿਆ ਉਹਦੇ ਵਿੱਚੋਂ ਖੁਸ਼ ਰਹਿਣ ਲੱਗਦਾ ਹੈ। ਬਹੁਤਾ ਪਾਉਣ ਦੀਆਂ ਇੱਛਾਵਾਂ ਉਹਦੇ ਅੰਦਰੋਂ ਖਤਮ ਹੁੰਦੀਆਂ ਜਾਂਦੀਆਂ, ਆਤਮਿਕ ਤੌਰ ਤੇ ਸ਼ਾਂਤੀ ਪ੍ਰਾਪਤ ਕਰਦਾ ਹੈ। ਫਿਰ ਤੋਂ ਆਪਾਂ ਉਸ ਮੁੱਢਲੀ ਬਿਰਤੀ ਦੀ ਗੱਲ ਕਰੀਏ। ਅੱਜ ਦੇ ਸਮੇਂ 'ਚ ਖਾਸ ਕਰਕੇ ਹਰ ਇੱਕ ਮਨੁੱਖ ਦੇ ਅੰਦਰ ਇਹ ਇੱਕ ਲਾਲਸਾ ਵਸੀ ਹੈ ਕਿ ਮੈਂ ਅੱਗੇ ਵਧਣਾ ਹੈ, ਮੈਂ ਦੂਜੇ ਨਾਲੋਂ ਵੱਧ ਕੁਝ ਹਾਸਲ ਕਰਨਾ ਹੈ। ਜਿੰਨਾ ਚਿਰ ਇਹ ਲਾਲਸਾ, ਇਹ ਤ੍ਰਿਸ਼ਨਾ ਤੁਹਾਡੇ ਅੰਦਰ ਹੈਗੀ ਹੈ, ਤੁਹਾਡਾ ਮਨ ਵਿਆਕੁਲ ਹੀ ਰਹੂਗਾ, ਕਿਉਂਕਿ ਜਿਹੜੀ ਚੀਜ਼ ਨੂੰ ਹਾਸਲ ਕਰਨ ਦੀ ਇੱਛਾ ਤੁਸੀਂ ਆਪਣੇ ਅੰਦਰ ਪਾਲੀ ਬੈਠੇ ਹੋ, ਜਦ ਤੱਕ ਉਹ ਮਿਲਦੀ ਨਹੀਂ ਉਦੋਂ ਤੱਕ ਤੁਸੀਂ ਅਸ਼ਾਂਤੀ ਹੋ। ਜਿੱਦੇ ਮਿਲ ਗਈ ਉਦੋਂ ਕੁਝ ਸਮੇਂ ਦੇ ਲਈ ਤੁਸੀਂ ਵਧੀਆ ਮਹਿਸੂਸ ਕਰੋਗੇ, ਪਰ ਫਿਰ ਤੁਹਾਨੂੰ ਉਹਦੇ ਤੋਂ ਅਗਲੀ ਚੀਜ਼, ਅਗਲਾ ਮੁਕਾਮ ਦਿਖ ਜਾਣਾ ਹੈ। ਹੁਣ ਤੁਸੀਂ ਉਹਦੇ ਲਈ ਕੰਮ ਕਰਨ ਲੱਗ ਜਾਓਗੇ, ਵਿਆਕੁਲਤਾ ਬਰਕਰਾਰ ਰਹੇਗੀ। ਪਰ ਜਿਵੇਂ ਜਿਵੇਂ ਅਸੀਂ ਪਰਮਾਤਮਾ ਦੇ ਗੁਣ ਗਾਉਣ ਲੱਗਦੇ ਹਾਂ, ਪਰਮਾਤਮਾ ਦੀ ਵਿਸ਼ਾਲਤਾ ਨੂੰ ਪਛਾਣਨ ਲੱਗਦੇ ਹਾਂ, ਤਾਂ ਸਾਨੂੰ ਅਹਿਸਾਸ ਹੋਣ ਲੱਗਦਾ ਕਿ ਜੋ ਉਹਨੇ ਦਿੱਤਾ ਬਹੁਤ ਹੈ, ਸੋਹਣੀ ਜ਼ਿੰਦਗੀ ਚੱਲੀ ਜਾਂਦੀ ਹੈ। ਤੇ ਜੇ ਕੁਝ ਵਧੇਰੇ ਉਹਨੇ ਸਾਨੂੰ ਦੇਣਾ ਹੋਇਆ, ਉਹਨੇ ਦੇ ਹੀ ਦੇਣਾ। ਉਹਨੇ ਸਾਨੂੰ ਹੁਨਰ ਬਖਸ਼ਿਆ, ਉਸ ਹੁਨਰ ਦੇ ਹਿਸਾਬ ਨਾਲ ਅਸੀਂ ਆਪਦਾ ਕੰਮ ਕਾਰ ਕਰੀ ਜਾਂਦੇ ਹਾਂ, ਪਰ ਇੱਛਾਵਾਂ ਕੋਈ ਨਹੀਂ। ਇਹ ਗੱਲ ਸਮਝਣ ਤੋਂ ਬਹੁਤੇ ਲੋਕ ਨਾ ਵਾਂਝੇ ਰਹਿ ਜਾਂਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਹੋਰ ਵਧੇਰੇ ਕੁਝ ਹਾਸਲ ਕਰਨ ਦੀਆਂ ਇੱਛਾਵਾਂ ਛੱਡਤੀਆਂ ਤਾਂ ਅਸੀਂ ਆਲਸੀ ਹੋ ਜਾਂਗੇ। ਹੁਣ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਜੋ ਪਰਮਾਤਮਾ ਨੇ ਦਿੱਤਾ ਉਹ ਬਥੇਰਾ ਹੈ, ਤੇ ਜੇ ਉਹਨੇ ਕੁਝ ਹੋਰ ਦੇਣਾ ਹੋਇਆ ਤਾਂ ਉਹ ਹੋਰ ਦੇ ਦੂਗਾ, ਤਾਂ ਅਗਲਾ ਕਿਆ ਆਖੂਗਾ ਕਿ ਅੱਛਾ ਫਿਰ ਹੁਣ ਅਸੀਂ ਕੰਮ ਕਾਰ ਛੱਡ ਕੇ ਬੈਠ ਜਾਈਏ ਤੇ ਪਰਮਾਤਮਾ ਤੇ ਆਸਾਂ ਰੱਖ ਲਈਏ ਕਿ ਉਹ ਆਪੇ ਹੀ ਸਾਨੂੰ ਕੁਝ ਨਾ ਕੁਝ ਦੇ ਜਾਏਗਾ।
ਗੱਲ ਇਹ ਨਹੀਂ ਹੁੰਦੀ ਕਿ ਤੁਸੀਂ ਕੰਮਕਾਰ ਛੱਡ ਕੇ ਬੈਠ ਜਾਓ। ਉਹ ਕੰਮਕਾਰ ਵੀ ਤੁਸੀਂ ਤਾਂ ਹੀ ਕਰਦੇ ਪਏ ਹੋ ਕਿਉਂਕਿ ਪ੍ਰਮਾਤਮਾ ਨੇ ਤੁਹਾਨੂੰ ਉਸ ਕੰਮ ਨੂੰ ਕਰਨ ਦਾ ਹੁਨਰ ਬਖਸ਼ਿਆ ਹੈ। ਭਾਵੇਂ ਤੁਹਾਡਾ ਕੰਮ ਦਿਮਾਗੀ ਹੈ, ਭਾਵੇਂ ਸਰੀਰਕ ਹੈ, ਉਹਦੇ ਲਈ ਜੋ ਵੀ ਆਤਮਿਕ, ਮਾਨਸਿਕ ਜਾਂ ਸਰੀਰਕ ਬਲ ਚਾਹੀਦਾ ਉਹ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਆ, ਤਾਂ ਹੀ ਤੁਸੀਂ ਉਹ ਕੰਮ ਕਰਦੇ ਪਏ ਹੋ। ਉਹਨੂੰ ਜਾਰੀ ਰੱਖੋ। ਪਰ ਇਸ ਗੱਲ ਦਾ ਸ਼ਿਕਵਾ ਨਾ ਕਰੋ ਕਿ ਇਸ ਤੋਂ ਵਧੇਰੇ ਨਹੀਂ ਮੈਂ ਕਰ ਪਾ ਰਿਹਾ। ਜੇ ਪ੍ਰਮਾਤਮਾ ਨੇ ਤੁਹਾਡੇ ਤੋਂ ਕਰਵਾਉਣਾ ਹੋਇਆ ਇਸ ਤੋਂ ਵਧੇਰੇ, ਤਾਂ ਉਹ ਤੁਹਾਨੂੰ ਆਪੇ ਹੀ ਉਹ ਬਲ ਉਦਮ ਦੇ ਦੇਗਾ, ਆਪੇ ਤੁਹਾਨੂੰ ਹਿੰਮਤ ਦੇਊਗਾ। ਜੇ ਤੁਹਾਡਾ ਕੋਈ ਮਾਨਸਿਕ ਕੰਮ ਹੈ, ਕੋਈ ਨਵਾਂ ਸਕਿੱਲ ਸਿੱਖਣਾ ਹੈ, ਉਹਨੂੰ ਸਿੱਖਣ ਦੀ ਮੋਟੀਵੇਸ਼ਨ, ਹਿੰਮਤ ਤੁਹਾਡੇ ਆਪਣੇ ਅੰਦਰੋਂ ਹੀ ਪੈਦਾ ਹੋਊਗੀ। ਤੁਸੀਂ ਮੋਟੀਵੇਟ ਹੋ ਕੇ ਜੋ ਵੀ ਪੜ੍ਹਾਈ ਕਰਨੀ ਪਈ ਜਾਂ ਕੁਝ ਸਿੱਖਣਾ ਹੋਇਆ, ਉਹ ਤੁਸੀਂ ਸਿੱਖੋਗੇ, ਆਪਦੇ ਕੰਮ ਨੂੰ ਵਧਾਓਗੇ। ਪਰ ਉਹ ਇੱਛਾ ਨਹੀਂ ਰੱਖਣੀ। ਉਹ ਹੁੰਦਾ ਨਾ ਕਿ ਇੱਕ ਮੰਜ਼ਿਲ ਦੇ ਉੱਤੇ ਨਿਗਾਹ ਟਿਕਾ ਲਈ ਕਿ ਉੱਥੇ ਪਹੁੰਚਣਾ, ਉਹ ਚੀਜ਼ ਜੇ ਤੁਸੀਂ ਛੱਡ ਪਾਓ ਤਾਂ ਸ਼ਾਂਤੀ ਰਹੂਗੀ। ਮੰਜ਼ਿਲਾਂ ਤੁਸੀਂ ਫਿਰ ਵੀ ਹਾਸਲ ਕਰ ਲਓਗੇ, ਪਰ ਤੁਹਾਡੇ ਅੰਦਰੋਂ ਵਿਆਕੁਲਤਾ ਖਤਮ ਹੋ ਜਾਣੀ। ਉਹ ਤ੍ਰਿਸ਼ਨਾ ਦੀ ਅੱਗ ਜੇ ਬੁਝਾ ਲਈ ਤਾਂ ਆਤਮਿਕ ਸ਼ਾਂਤੀ ਹਾਸਲ ਹੋ ਜਾਣੀ ਹੈ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ।
ਤਿਨ ਕੇ ਭਾਗ ਖੀਨ ਧੁਰ ਪਾਏ, ਜਿਨ ਸਤਿਗੁਰ ਦਰਸ਼ਨ ਨ ਪਾਏਬਾ। ਤੇ ਦੂਜੈ ਭਾਏ ਪਵੈ ਗਰਭ ਜੋਨੀ, ਸਭ ਬਿਰਥਾ ਜਨਮ ਤਿਨ ਜਾਏਬਾ।
ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਕਦੇ ਗੁਰੂ ਦਾ ਦਰਸ਼ਨ ਨਹੀਂ ਕੀਤਾ, ਉਹਨਾਂ ਦੇ ਭਾਗ ਹਿਰ ਗਏ। ਧੁਰ ਦਰਗਾਹ ਤੋਂ ਹੀ ਉਹਨਾਂ ਨੂੰ ਇਹ ਭਾਗਹੀਨਤਾ ਮਿਲੀ। ਮਾਇਆ ਦੇ ਮੋਹ ਦੇ ਕਾਰਨ ਉਹ ਮਨੁੱਖ ਜਨਮ ਮਰਨ ਦੇ ਗੇੜ 'ਚ ਹੀ ਪਏ ਰਹਿੰਦੇ। ਉਹਨਾਂ ਦੀ ਸਾਰੀ ਜ਼ਿੰਦਗੀ ਵਿਅਰਥ ਹੀ ਚਲੀ ਜਾਂਦੀ ਹੈ। ਮਿਹਨਤਾਂ ਕਰੀ ਜਾਂਦੇ ਆ ਪਰ ਆਨੰਦਿਤ ਹੋ ਨਹੀਂ ਪਾਉਂਦੇ। ਮੰਜ਼ਲਾਂ ਹਾਸਲ ਕਰੀ ਜਾਂਦੇ ਆ ਪਰ ਆਨੰਦ ਹਾਲੇ ਵੀ ਹਿਰਦਿਆਂ ਤੋਂ ਦੂਰ ਹੈ। ਜਿਨ੍ਹਾਂ ਤੇ ਪ੍ਰਭੂ ਨੇ ਗੁਰੂ ਦਰਸ਼ਨਾਂ ਦੀ ਮਿਹਰ ਨਹੀਂ ਕੀਤੀ, ਉਹਨਾਂ ਦੀ ਜ਼ਿੰਦਗੀ ਇੱਦਾਂ ਵਿਆਕੁਲ ਹੀ ਰਹਿ ਜਾਂਦੀ ਹੈ।
ਹਰ ਦੇਹੋ ਬਿਮਲ ਮਤ ਗੁਰ ਸਾਧ ਪਗ ਸੇਵਹਿ, ਹਮ ਹਰ ਮੀਠ ਲਗਾਏਬਾ। ਜਨ ਨਾਨਕ ਰੇਣ ਸਾਧ ਪਗ ਮੰਗੈ, ਹਰ ਹੋਏ ਦਇਆਲ ਦਿਬਾਏਬਾ।
ਹੇ ਪ੍ਰਭੂ, ਸਾਨੂੰ ਸਵੱਛ ਅਕਲ ਬਖਸ਼, ਅਸੀਂ ਗੁਰੂ ਦੇ ਚਰਨੀ ਲੱਗੇ ਰਹੀਏ। ਹੇ ਹਰੀ, ਤੂੰ ਸਾਨੂੰ ਪਿਆਰਾ ਲੱਗਦਾ ਰਹੇ। ਹੇ ਭਾਈ, ਦਾਸ ਨਾਨਕ ਤਾਂ ਪ੍ਰਭੂ ਦੇ ਦਰ ਤੋਂ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਜਿਸ ਉੱਤੇ ਪ੍ਰਭੂ ਦਇਆਵਾਨ ਹੁੰਦਾ ਹੈ, ਉਸ ਨੂੰ ਗੁਰੂ ਦੇ ਚਰਨਾਂ ਦੀ ਧੂੜ ਉਹ ਬਖਸ਼ਦਾ ਹੈ।
ਜੈਤਸਰੀ ਮਹਿਲਾ ਚੌਥਾ।
ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰੈ ਬਿਨ ਨਾਮੈ, ਓਏ ਖਪ ਖਪ ਮੋਏ ਕਰਾਂਝਾ।
ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਵਸਦਾ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਵਾਂਝਾ। ਗੁਰੂ ਸਾਹਿਬ ਕਹਿੰਦੇ ਉਹਨਾਂ ਦੀ ਮਾਂ ਨੂੰ ਹਰੀ ਬਾਂਝ ਹੀ ਕਰ ਦਿਆ ਕਰੇ ਤਾਂ ਚੰਗਾ ਹੈ। ਕਿਉਂ? ਕਿਉਂਕਿ ਉਹਨਾਂ ਦਾ ਸਰੀਰ ਹਰ ਨਾਮ ਤੋਂ ਸੁੰਨਾ ਰਹਿੰਦਾ ਹੈ, ਉਹ ਨਾਮ ਤੋਂ ਵਾਂਝੇ ਹੀ ਤੁਰੇ ਫਿਰਦੇ ਨੇ। ਉਹ ਕੁਰਝ ਕੁਰਝ ਕੇ, ਖੁਆਰ ਹੋ ਹੋ ਕੇ ਆਤਮਿਕ ਮੌਤ ਸਹੇੜਦੇ ਰਹਿੰਦੇ ਨੇ। ਦੁਨੀਆ ਦਾ ਦਸਤੂਰ ਹੈ ਕਿ ਕਿਸੇ ਦੀ ਵੀ ਸਰੀਰਕ ਸੱਟ, ਸਰੀਰਕ ਕਮਜ਼ੋਰੀ, ਸਰੀਰਕ ਅਲਾਮਤ ਬੜੀ ਆਸਾਨੀ ਦੇ ਨਾਲ ਦਿਖ ਜਾਂਦੀ ਹੈ, ਪਰ ਮਾਨਸਿਕ ਅਲਾਮਤਾਂ ਨਹੀਂ ਦਿਖਦੀਆਂ। ਜੇਕਰ ਕਿਸੇ ਮਨੁੱਖ ਦੇ ਸਰੀਰ 'ਚ ਕੋਈ ਕਮੀ ਆ ਗਈ, ਭਾਵੇਂ ਉਹਦਾ ਕੋਈ ਅੰਗ ਪੈਰ ਟੁੱਟ ਗਿਆ, ਕੱਟਿਆ ਗਿਆ, ਤੇ ਇੱਕ ਆਮ ਸਧਾਰਨ ਮਨੁੱਖ ਦੇ ਵਾਂਗ ਉਹ ਆਪਣੇ ਸਰੀਰ ਨੂੰ ਵਰਤਣ ਤੋਂ ਹੁਣ ਵਾਂਝਾ ਹੋ ਗਿਆ, ਤਾਂ ਉਹਦੇ ਤੇ ਅਸੀਂ ਤਰਸ ਖਾਣ ਲੱਗਦੇ ਹਾਂ। ਆਟੋਮੈਟਿਕਲੀ ਅਜਿਹੇ ਮਨੁੱਖ ਨੂੰ ਦੇਖ ਕੇ ਸਾਡੇ ਅੰਦਰ ਤਰਸ ਦੀਆਂ ਭਾਵਨਾਵਾਂ ਪੈਦਾ ਹੋ ਜਾਂਦੀਆਂ। ਇਸ ਚੀਜ਼ ਨੂੰ ਤਾਂ ਕੋਈ ਵੀ ਮਨੁੱਖ ਦੇਖ ਪਾ ਰਿਹਾ, ਪਰ ਜਿਹੜੀ ਮਨ ਦੀ ਵਿਆਕੁਲਤਾ ਹੈ, ਜਿਹੜਾ ਹਰ ਮਨੁੱਖ ਹੀ ਹਰ ਮਨੁੱਖ ਹੀ ਜਿਸ ਵਿਆਕੁਲਤਾ ਦਾ ਸ਼ਿਕਾਰ ਹੈ, ਉਹ ਹਰ ਕਿਸੇ ਨੂੰ ਨਹੀਂ ਦਿਖਦੀ। ਉਹਨੂੰ ਵੇਖਣ ਦੇ ਲਈ ਗੁਰੂ ਸਾਹਿਬ ਵਰਗੀਆਂ ਪਾਰਖੂ ਨਜ਼ਰਾਂ ਚਾਹੀਦੀਆਂ। ਸੋ ਗੁਰੂ ਸਾਹਿਬ ਨੇ ਜੇ ਇਹ ਇੱਕ ਬਦਦੁਆ ਦਿੱਤੀ ਹੈ, ਪਹਿਲਾਂ ਅਸੀਂ ਇਹ ਜਾਣੀਏ ਕਿ ਕਈ ਵਾਰ ਆਪਾਂ ਅਜਿਹਾ ਕਰਦੇ ਹਾਂ ਕਿ ਯਾਰ ਐਸੀ ਜ਼ਿੰਦਗੀ ਤੋਂ ਤਾਂ ਪਰਮਾਤਮਾ ਨਾ ਹੀ ਦਿੰਦਾ। ਕੋਈ ਮਨੁੱਖ ਇੰਨੇ ਦਰਦ ਦੇ ਵਿੱਚ ਅਸੀਂ ਵੇਖਦੇ ਹਾਂ, ਜਾਂ ਕੋਈ ਹੋਰ ਜੀਵ ਦਰਦ ਦੇ ਵਿੱਚ ਅਸੀਂ ਵੇਖਦੇ ਹਾਂ, ਤੜਫਦਾ ਹੋਇਆ ਵੇਖਦੇ ਹਾਂ, ਤਾਂ ਅਸੀਂ ਕਹਿੰਦੇ ਹਾਂ ਕਿ ਐਸੀ ਜ਼ਿੰਦਗੀ ਨਾਲੋਂ ਤੇ ਇਹ ਜ਼ਿੰਦਗੀ ਨਾ ਹੀ ਦਿੰਦਾ। ਹੁਣ ਇਹਨੂੰ ਅਸੀਂ ਬਦਦੁਆ ਕਹੀਏ ਕਿ ਦੁਆ ਕਹੀਏ? ਮਨ ਦੇ ਅੰਦਰ ਭਾਵਨਾ ਤੇ ਇਹੀ ਹੈ ਨਾ ਕਿ ਇਹ ਮਨੁੱਖ ਜਿਹੜਾ ਜਾਂ ਇਹ ਜੀਵ ਜਿਹੜਾ, ਇਹ ਦਰਦ ਦੇ ਵਿੱਚ ਤੜਫੇ ਨਾ। ਗੁਰੂ ਸਾਹਿਬ ਨੇ ਮਨੁੱਖ ਦੀ ਵਿਆਕੁਲਤਾ ਨੂੰ ਮਹਿਸੂਸ ਕੀਤਾ ਕਿ ਕਿਵੇਂ ਇਹ ਮਨੁੱਖ ਖੁਆਰ ਹੋ ਰਿਹਾ, ਕਿਵੇਂ ਮਾਨਸਿਕ ਤੌਰ ਤੇ ਮਰਿਆ ਮਰਿਆ ਰਹਿੰਦਾ, ਦਰਦ ਦੇ ਵਿੱਚ ਰਹਿੰਦਾ, ਤੜਫ ਦੇ ਵਿੱਚ ਰਹਿੰਦਾ, ਕਿਵੇਂ ਮਨੁੱਖ ਦਾ ਮਨ ਆਨੰਦ ਤੋਂ ਵਾਂਝਾ ਹੈ, ਸ਼ਾਂਤ ਨਹੀਂ ਹੈ, ਸਥਿਰ ਨਹੀਂ ਹੈ। ਤਾਂ ਇਸ ਵਿਆਕੁਲਤਾ ਨੂੰ ਵੇਖਦੇ ਹੋਏ ਉਹਨਾਂ ਨੇ ਇਹ ਖਾਹਿਸ਼ ਕਹਿ ਲਈਏ ਜ਼ਾਹਿਰ ਕੀਤੀ ਕਿ ਇਹਦੇ ਨਾਲੋਂ ਤਾਂ ਅਜਿਹੇ ਮਨੁੱਖਾਂ ਦੀ ਮਾਂ ਨੂੰ ਪ੍ਰਮਾਤਮਾ ਵਾਂਝ ਹੀ ਕਰ ਦਿੰਦਾ ਕਿ ਜੇ ਇਹ ਵਿਆਕੁਲ ਜੀਵਨ ਹੀ ਇਹਨਾਂ ਨੂੰ ਮਿਲਣਾ ਸੀ ਤਾਂ ਇਹਦੇ ਨਾਲੋਂ ਤਾਂ ਇਹ ਜੀਵਨ ਨਾ ਹੀ ਮਿਲਦਾ।
ਮੇਰੇ ਮਨ ਜਪ ਰਾਮ ਨਾਮ ਹਰ ਮਾਝਾ, ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ।
ਹੇ ਮੇਰੇ ਮਨ, ਉਸ ਪ੍ਰਮਾਤਮਾ ਦਾ ਨਾਮ ਜਪਿਆ ਕਰ ਜੋ ਤੇਰੇ ਅੰਦਰ ਹੀ ਵਸ ਰਿਹਾ ਹੈ। ਹੇ ਭਾਈ, ਕਿਰਪਾਲ ਪ੍ਰਭੂ ਨੇ ਜਿਸ ਮਨੁੱਖ ਉੱਤੇ ਕਿਰਪਾ ਕੀਤੀ, ਉਸ ਨੂੰ ਗੁਰੂ ਨੇ ਆਤਮਿਕ ਜੀਵਨ ਦੀ ਸੂਝ ਬਖਸ਼ੀ। ਉਸ ਦਾ ਮਨ ਨਾਮ ਜਪਣ ਦੀ ਕਦਰ ਸਮਝ ਗਿਆ।
ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ ਜਿਨ, ਗੁਪਤ ਨਾਮ ਪ੍ਰਗਾਜਾ।
ਹੇ ਭਾਈ, ਜਗਤ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਸਭ ਤੋਂ ਉੱਚਾ ਦਰਜਾ ਹੈ, ਪਰ ਪ੍ਰਮਾਤਮਾ ਗੁਰੂ ਦੇ ਰਾਹੀਂ ਹੀ ਮਿਲਦਾ ਹੈ। ਪ੍ਰਮਾਤਮਾ ਦੇ ਨਾਲ ਸਾਂਝ ਗੁਰੂ ਦੇ ਰਾਹੀਂ ਹੀ ਪੈਣੀ ਹੈ ਤੇ ਗੁਰੂ ਦੇ ਲੜ ਸਾਨੂੰ ਪ੍ਰਮਾਤਮਾ ਨੇ ਲਾਉਣਾ। ਇਹ ਗੱਲ ਵੀ ਚੇਤੇ ਰੱਖੀਏ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਸ ਨੇ ਮੇਰੇ ਅੰਦਰ ਹੀ ਗੁੱਝੇ ਵਸਦੇ ਪ੍ਰਮਾਤਮਾ ਦਾ ਨਾਮ ਪ੍ਰਗਟ ਕਰ ਦਿੱਤਾ।
ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਵਿਖ ਗਏ ਗਵਾਜਾ। ਸਤਿਗੁਰ ਸ਼ਾਹ ਪਾਇਆ ਵਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ।
ਹੇ ਭਾਈ, ਜਿਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਗੁਰੂ ਦਾ ਦਰਸ਼ਨ ਪ੍ਰਾਪਤ ਹੁੰਦਾ ਹੈ, ਉਹਦੇ ਸਾਰੇ ਪਾਪ ਦੂਰ ਹੋ ਜਾਂਦੇ ਹੈ। ਜਿਸ ਨੂੰ ਵੱਡਾ ਸਿਆਣਾ ਤੇ ਸ਼ਾਹ ਗੁਰੂ ਮਿਲ ਪਿਆ, ਗੁਰੂ ਨੇ ਪ੍ਰਮਾਤਮਾ ਦੇ ਬਹੁਤੇ ਗੁਣਾਂ ਨਾਲ ਉਹਨੂੰ ਸਾਂਝੀਵਾਲ ਬਣਾ ਦਿੱਤਾ। ਭਾਵ ਕਿ ਗੁਰੂ ਨੇ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਦੱਸੀ ਤੇ ਉਹਨਾਂ ਚੋਂ ਕੁਝ ਕੁ ਗੁਣ ਉਸ ਮਨੁੱਖ ਦੇ ਆਪਣੇ ਅੰਦਰ ਵੀ ਵਸ ਪਏ।
ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਹੇ ਭਾਈ, ਜਗਤ ਦੇ ਜੀਵਨ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਉੱਤੇ ਕਿਰਪਾ ਕੀਤੀ, ਉਹਨਾਂ ਨੇ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਟਿਕਾ ਲਿਆ। ਹੇ ਨਾਨਕ ਆਖੋ, ਹੇ ਭਾਈ, ਧਰਮਰਾਜ ਦੇ ਦਰ ਤੇ ਉਹਨਾਂ ਮਨੁੱਖਾਂ ਦੇ ਕੀਤੇ ਕਰਮਾਂ ਦੇ ਸਾਰੇ ਕਾਗਜ਼ ਪਾੜ ਦਿੱਤੇ ਗਏ, ਉਹਨਾਂ ਦਾਸਾਂ ਦਾ ਲੇਖਾ ਨਿਬੜ ਗਿਆ।
ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਪ੍ਰਮੁੱਖ ਤੌਰ ਤੇ ਅਸੀਂ ਪਰਮਾਤਮਾ ਦੇ ਨਾਮ ਤੇ ਮਨੁੱਖ ਦੇ ਮਨ ਦੀ ਵਿਆਕੁਲਤਾ ਦੀ ਗੱਲ ਕੀਤੀ ਹੈ ਕਿ ਕਿੰਜ ਮਨੁੱਖ ਦਾ ਮੁੱਢਲਾ ਸੁਭਾਅ ਵਿਆਕੁਲ ਰਹਿਣ ਦਾ ਹੈ। ਮੁੱਢਲਾ ਸੁਭਾਅ ਤ੍ਰਿਸ਼ਨਾ ਦਾ ਹੈ ਤੇ ਉਹ ਤ੍ਰਿਸ਼ਨਾ ਵਿਆਕੁਲਤਾ ਪੈਦਾ ਕਰਦੀ ਹੈ, ਆਨੰਦ ਤੋਂ ਮਨੁੱਖ ਨੂੰ ਵਾਂਝਾ ਰੱਖਦੀ ਹੈ। ਆਨੰਦ ਨੂੰ ਹਾਸਲ ਕਰਨਾ ਹੈ ਤੇ ਵਿਆਕੁਲਤਾ ਨੂੰ ਖਤਮ ਕਰਨਾ ਹੈ ਤਾਂ ਗੁਰੂ ਸਾਹਿਬ ਨੇ ਰਸਤਾ ਬਖਸ਼ਿਆ ਕਿ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਪਾਓ। ਪਹਿਲਾਂ ਗੁਰੂ ਦੇ ਲੜ ਲੱਗੋ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣੋ, ਸਮਝੋ, ਪਰਮਾਤਮਾ ਦੇ ਗੁਣਾਂ ਨੂੰ ਪਛਾਣੋ, ਪਰਮਾਤਮਾ ਦੀ ਵਿਸ਼ਾਲਤਾ ਨੂੰ, ਵਡਮੁੱਲਤਾ ਨੂੰ ਪਛਾਣੋ, ਆਪਣੇ ਜੀਵਨ ਦੇ ਵਿੱਚ ਉਸ ਪਰਮਾਤਮਾ ਵੱਲੋਂ ਦਿੱਤੀਆਂ ਦਾਤਾਂ ਨੂੰ ਪਛਾਣੋ, ਖਾਸ ਕਰਕੇ ਉਸ ਹੁਨਰ ਨੂੰ ਜਿਹੜਾ ਤੁਹਾਨੂੰ ਪਰਮਾਤਮਾ ਨੇ ਬਖਸ਼ਿਆ ਹੈ ਤੇ ਜਿਸ ਦੇ ਕਰਕੇ ਤੁਸੀਂ ਆਪਣਾ ਜਿਹੜਾ ਵੀ ਕੰਮਕਾਰ ਹੈ ਉਹ ਕਰਦੇ ਪਏ ਹੋ। ਅਜਿਹਾ ਕਰ ਪਾਉਂਗੇ ਤੇ ਆਨੰਦ ਹਾਸਲ ਕਰ ਪਾਉਂਗੇ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।